ਕਲਸੀਆਂ ਵਾਲੇ ਦਾ ਅੰਦਾਜ਼ ਫਿਰ ਉਦਾਂ ਹੀ ਆ ਰਿਹਾ, ਫਿਰ ਉਦਾਂ ਹੀ ਧੱਕ ਪਾਉਣ ਲੱਗ ਗਿਆ। ਜੀ ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ, ਅੱਜ ਕਿੱਥੇ ਕਿੱਥੇ ਕਬੱਡੀ ਕੱਪ ਆ, ਅੱਜ ਕਿਹੜੇ ਕਿਹੜੇ ਮੇਲੇ ਆ, ਉਹਨਾਂ ਬਾਰੇ ਤੁਹਾਨੂੰ ਅਪਡੇਟ ਦੇਵਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ, ਜ਼ਰੂਰ ਕਰਿਆ ਕਰੋ। ਕਬੱਡੀ ਦੀਆਂ ਵੀਡੀਓ ਮਿੱਤਰੋ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ। ਅੱਜ ਦਾ ਮੇਲਾ ਹੈਗਾ ਟੌਪ ਦਾ ਟੂਰਨਾਮੈਂਟ ਮਿੱਤਰੋ, ਇਹ ਜੋ ਹੈ ਠੱਠੀਆਂ ਦੇ ਵਿੱਚ, ਤਰਨ ਤਾਰਨ ਇਲਾਕੇ ਦੇ ਵਿੱਚ ਬਹੁਤ ਤਗੜਾ ਕੱਪ ਹੋਣਾ। ਤੋਤਾ ਸਿੰਘ ਵਾਲੇ ਦੀ ਟੀਮ ਆ ਮਿੱਤਰੋ, ਦੂਜੇ ਪਾਸੇ ਜੋ ਹੈ ਬਹੁਤ ਤਗੜੀ ਟੀਮ ਗੋਪੀ ਫਰੰਦੀਪੁਰੀਏ ਦੀ ਟੀਮ ਆ। ਇਹ ਅੱਜ ਵੱਡਾ ਸ਼ੋਅ ਮੈਚ ਹੋਣਾ ਅੱਜ ਦੇ ਦਿਨ ਦਾ, ਮੈਂ ਕਹਾਂ ਵੀ ਮੇਨ ਕੱਪ ਇਹੀ ਆ। ਤੇ ਜੋ ਕੱਲ ਕੈਨੇਡਾ 'ਚ ਹੋਇਆ ਮਿੱਤਰੋ, ਉਹ ਕਲਸੀਆਂ ਵਾਲੇ ਦਾ ਅੰਦਾਜ਼ ਫਿਰ ਉਦਾਂ ਹੀ ਆ ਰਿਹਾ, ਫਿਰ ਉਦਾਂ ਹੀ ਧੱਕ ਪਾਉਣ ਲੱਗ ਗਿਆ। ਕੱਲ ਕੈਨੇਡਾ 'ਚ ਬਹੁਤ ਤਗੜੇ ਮੈਚ ਹੋਏ ਆ, ਸੋ ਤਾਂ ਕਰਕੇ ਵੀ ਬਹੁਤ ਵਧੀਆ ਮੇਲਾ ਹੋਇਆ ਕੈਨੇਡਾ ਦਾ। ਅਗਲਾ ਕੱਪ ਵੀ ਜਲਦੀ ਆਊਗਾ, ਉਹ ਵੀ ਤੁਹਾਨੂੰ ਕਲੀਅਰ ਕਰਾਂਗੇ। ਪਰ ਕੱਲ ਵਾਲੇ ਮੇਲੇ ਨੇ ਨਜ਼ਾਰੇ ਲਿਆਤੇ ਆ। ਸ਼ੀਲੂ ਹੁਣਿਆਂ ਦੀ ਟੀਮ ਇੱਕ ਪਾਸਾ ਹੀ ਕਰੀ ਆਈ ਐਬਟਸਫੋਰਡ ਸਰਹਾਲਾ ਰਣੂਆਂ 'ਚ, ਉਹ ਸਾਰੀ ਮੱਲ ਆ ਮਿੱਤਰੋ ਜੋ ਸਿਰਾ ਕਰਦੇ ਆ। ਸੋ ਕੱਲ ਵੀ ਤਗੜੇ ਮੈਚ ਹੋਏ ਆ, ਇਹ ਅੱਜ ਦਾ ਸ਼ੋਅ ਮੈਚ ਆ। ਤੇ ਇੱਕ ਹੋਰ ਟੂਰਨਾਮੈਂਟ ਅੱਜ ਛੋਟਾ ਕੱਪ ਰਾਮਨਗਰ ਸੌਂਕੇ ਦੇ ਵਿੱਚ ਬਾਹਠ ਕਿਲੋ ਤੇ ਪਚਵੰਜਾ ਕਿਲੋ ਦੇ ਮੈਚ ਆ ਮਿੱਤਰੋ। ਸੋ ਇਹ ਵੀ ਟੂਰਨਾਮੈਂਟ ਛੋਟੇ ਭਾਰ ਵਰਗ ਵਾਲੇ ਭਰਾ ਮੇਰੇ ਜਾ ਸਕਦੇ ਆ, ਇਹ ਵਧੀਆ ਮੇਲਾ ਹੋਣਾ। ਅੱਗੇ ਆਉਣੇ ਆ ਮਿੱਤਰੋ, ਅੱਜ ਦੇ ਟੂਰਨਾਮੈਂਟ ਸੀਗੇ। ਬਾਕੀ ਜੋ ਹੈ ਫਰੰਦੀਪੁਰੀਏ ਦੀ ਗੋਪੀ ਦੀ ਟੀਮ 'ਚ ਵਧੀਆ ਪਲੇਅਰ, ਵਧੀਆ ਮੱਲ ਜੋ ਹੈ ਤੁਹਾਨੂੰ ਅੱਜ ਦੇਖਣ ਨੂੰ ਮਿਲਣੇ ਆ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ ਨਵੀਂ ਅਪਡੇਟ ਲੈ ਕੇ। ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਆ ਕਰੋ, ਕੋਈ ਘਾਟਾ ਨਹੀਂ ਪੈਂਦਾ। ਨਵੀਂ ਵੀਡੀਓ ਵਿੱਚ ਮਿਲਦੇ ਆ, ਧੰਨਵਾਦ।